ਸਰ, ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦੇ ਸਰਕਾਰ ਵੱਲੋਂ ਲਗਾਤਾਰ ਯਾਤਰਾ ਚਲਾਈ ਜਾ ਰਹੀ ਹੈ?
ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ ਜੀ, ਮਤਲਬ ਜੋ ਵੀ ਹਾਲਾਤਾਂ ਨੂੰ ਦੇਖਦੇ ਹੋਏ ਵੀ ਸਾਨੂੰ ਜ਼ਰੂਰਤ ਹੈ ਨੌਜਵਾਨਾਂ ਨੂੰ ਮਤਲਬ ਚੰਗੀ ਸੇਧ ਦੇਣ ਦੀ, ਤੇ ਸਰਕਾਰ ਆਪਦੇ ਪ੍ਰੋਗਰਾਮ 'ਚ ਜ਼ਿਆਦਾ ਜਗ੍ਹਾ ਕਾਮਯਾਬ ਵੀ ਹੋ ਰਹੀ ਹੈ ਕਿਉਂਕਿ ਲੋਕ ਆਪ ਜੁੜ ਰਹੇ ਆ ਤੇ ਲੋਕਾਂ ਦੀ ਭਲਾਈ ਹੈ। ਮੈਂ ਹਰੇਕ ਪਿੰਡ ਜਾ ਕੇ ਬੇਨਤੀ ਕਰਦਾ ਵੀ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਸਾਂਝਾ ਪ੍ਰੋਗਰਾਮ ਹੈ, ਪੰਚਾਇਤਾਂ ਨਾਲ ਟਾਈ ਅਪ ਕਰਕੇ ਪ੍ਰੋਗਰਾਮ 'ਚ ਪਹੁੰਚੋ। ਜੋ ਡਾਕਟਰ ਕਹਿੰਦੇ ਆ, ਜੋ ਪੁਲਿਸ ਕਹਿੰਦੀ ਹੈ ਗੱਲ ਸੁਣੋ, ਜੋ ਅਸੀਂ ਕਹਿੰਦੇ ਗੱਲ ਸੁਣੋ ਤੇ ਆਪਾਂ ਪਿੰਡਾਂ ਨੂੰ ਇਸ ਚੀਜ਼ ਤੋਂ ਨਿਜਾਤ ਦਿਵਾਈਏ।
ਲੰਬੀ ਹਲਕਾ ਸਰਹੱਦੀ ਇਲਾਕਿਆਂ ਨਾਲ ਜਿਹੜਾ ਸੰਬੰਧਿਤ ਹੈ ਤੇ ਉੱਧਰੋਂ ਬਾਹਰਲੇ ਇਲਾਕਿਆਂ ਚੋਂ ਆ ਕੇ ਜਿਹੜੇ ਨਸ਼ਾ ਤਸਕਰੀ ਲੋਕ ਨੇ ਕਰਦੇ ਨੇ, ਤਾਂ ਆਖਿਰਕਾਰ ਪੁਲਿਸ ਦੀ ਜਿਹੜੀ ਨਫਰੀ ਘੱਟ ਹੋਣ ਤੇ ਇੱਥੇ ਜ਼ਿਆਦਾ ਜਿਹੜੀ
ਨਹੀਂ, ਬਿਲਕੁਲ ਜੀ, ਮੈਂ ਉਹ ਇੱਥੇ ਵੀ ਲਾਈਨ ਬੋਲੀ ਹੈ, ਨਫਰੀ ਘੱਟ ਸੀ, ਸਰਕਾਰ ਵਧਾ ਰਹੀ ਹੈ, ਬੰਦਿਆਂ ਨੇ ਚੀਜ਼ਾਂ ਰੋਕਣੀਆਂ, ਬੰਦਿਆਂ ਨੂੰ ਮਤਲਬ ਉਹਨਾਂ ਦੀ ਤਾਦਾਦ ਵਧਾਈ ਜਾ ਰਹੀ ਹੈ। ਪਹਿਲਾਂ ਨਾਲੋਂ ਸਮਗਲਿੰਗ ਵੀ ਰੁਕੀ ਹੈ। ਤੁਸੀਂ ਦੇਖਦੇ ਹੋ ਸਰਕਾਰੀ ਡਾਟਾ ਹੁਣ ਸ਼ੇਅਰ ਹੁੰਦਾ ਹੈ ਤਕਰੀਬਨ ਹਰ ਹਫਤੇ 10 ਦਿਨ ਬਾਅਦ ਵੀ ਕਿੰਨਾ ਕਿੰਨਾ ਕੀ ਕੁਝ ਫੜਿਆ ਗਿਆ। ਤਾਂ ਬਾਰਡਰ ਤੇ ਆ ਥੋੜੀ ਪ੍ਰੋਬਲਮ ਆਉਂਦੀ, ਪਰ ਮੈਂ ਫੇਰ ਇੱਕ ਗੱਲ ਕਹੂੰ, ਮੈਂ ਔਨ ਮੀਡੀਆ ਵੀ ਕਹਿ ਰਿਹਾ ਵੀ ਪੋਸਤ ਪਾਸਤ ਚੱਲਦਾ ਰਹਿੰਦਾ, ਚਲੋ ਪੁਰਾਣਾ ਬਜ਼ੁਰਗਾਂ ਨੂੰ ਜਿਵੇਂ ਵੀ ਦਾਗ ਲੱਗੀ ਹੈ, ਸਾਡਾ ਸਾਰਾ ਜ਼ੋਰ ਇਸ ਚੀਜ਼ ਤੇ ਹੈ ਵੀ ਸਿੰਥੈਟਿਕ ਡਰੱਗ ਅਸੀਂ ਕਿਸੇ ਵੀ ਤਰੀਕੇ ਲੰਬੀ ਚ ਐਂਟਰ ਕਰਨੋਂ ਵੀ ਰੋਕਣਾ ਤੇ ਜੇ ਐਂਟਰ ਕੀਤਾ ਹੋਇਆ ਤਾਂ ਅਸੀਂ ਉੱਥੋਂ ਧੀਆਂ ਪੁੱਤਾਂ ਨੂੰ ਬਚਾਉਣਾ।
ਬਠਿੰਡਾ ਹੈ ਜਿਹੜੀ ਬਰਖਾਸਤ ਕਾਂਸਟੇਬਲ ਹੈ, ਉਹਨੂੰ ਵਿਜੀਲੈਂਸ ਨੇ ਹੱਥੇ ਲਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਉਹਨੂੰ ਪਹਿਲਾਂ ਵੀ ਨਹੀਂ ਦੇਖਦਾ ਸੀ ਜੀ, ਉਹ ਲੋਕ ਦੇਖਦੇ ਸੀ, ਮੈਂ ਤਾਂ ਬਾਅਦ ਚ ਦੇਖਿਆ ਵੀ ਉਹਨੂੰ ਤੇ ਮੈਂ ਤਾਂ ਹੁਣ ਵੀ ਇਹੀ ਦੇਖਦਾ ਵੀ ਜੇ ਇਹੋ ਜਿਹੇ ਲੋਕ ਧੀਆਂ ਦੇ ਪੁੱਤਾਂ ਦੇ ਘਰ ਪੱਟੀ ਜਾਂਦੇ ਆ ਤਾਂ ਉਹਨਾਂ ਨੂੰ ਕੋਈ ਹੱਕ ਨਹੀਂ ਵੈਸੇ ਤਾਂ ਨੌਕਰੀ ਕਰਨ ਦਾ। ਸਰਕਾਰ ਨੂੰ ਵੀ ਹੋਰ ਸਖਤੀ ਨਾਲ ਇੰਟਰੋਗੇਸ਼ਨ ਕਰਨੀ ਚਾਹੀਦੀ ਹੈ ਤੇ ਜੋ ਵੀ ਬਣਦਾ ਮਤਲਬ ਜਿੰਨੇ ਵੀ ਲੋਕ ਉਹਨਾਂ ਕਰਕੇ ਖਰਾਬ ਹੋਏ ਉਹਨਾਂ ਨੂੰ ਇਨਸਾਫ ਮਿਲੇ।
ਹਾਂਜੀ ਭਾਈ, ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡ 'ਚ ਪ੍ਰੋਗਰਾਮ ਹੋਇਆ, ਕਿਵੇਂ ਦੇਖਦੇ ਹੋ ਉਹਨੂੰ? ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜੀ ਪੰਚਾਇਤ ਦਾ ਕੀ ਸਾਥ ਰਹਿਣ ਵਾਲਾ ਪਿੰਡ?
ਸਾਡਾ ਪੰਚਾਇਤ ਦਾ ਇਹ ਹੈ ਜੀ, ਅਸੀਂ ਇੱਕ ਤਾਂ ਪਹਿਲਾਂ ਵੀ ਪੰਚਾਇਤ ਨੇ ਸਾਰੀ ਨੇ ਮੀਟਿੰਗ ਕਰੀ ਸੀ ਇਸ ਬਾਬਤ। ਅਸੀਂ ਕੋਈ ਕਿਸੇ ਦੀ ਜ਼ਮਾਨਤ ਨਹੀਂ ਕਰਾਉਂਦੇ ਗੇ, ਕੋਈ ਕਿਸੇ ਦੇ ਮਗਰ ਨਹੀਂ ਜਾਂਦੇ ਨਸ਼ੇ ਵਾਲੇ ਦੇ। ਨਸ਼ਾ ਸਾਡੇ ਚਿੱਟਾ ਕੇਸ ਹੈ ਨਹੀਂ ਹਜੇ ਦੀ ਕੋਈ ਵੀ, ਪਰ ਗੋਲੀਆਂ ਦੇ ਕੁਝ ਸੁਣਦੇ ਆ ਹੁਣ ਕੋਈ 2-4 15 ਦਿਨਾਂ ਦੇ ਵੀ ਕੋਈ ਇੱਥੇ ਵੇਚਣ ਆਉਂਦਾ ਬਾਹਰ ਦਾ, ਕੋਈ ਸਰਪੰਚ ਹੈ ਇੱਥੇ ਕੋਈ ਹੈਗਾ ਭੋਲ ਜਿਹਾ, ਉਹਨੂੰ ਸਰਪੰਚ ਸਰਪੰਚ ਕਹਿੰਦੇ ਆ ਵੀ ਉਹ ਕੋਈ ਵੇਚ ਕੇ ਜਾਂਦਾ ਹੈ। ਹੁਣ ਅਸੀਂ 2 ਦਿਨ 3 ਦਿਨ ਅਸੀਂ ਆਪ ਨਿਗਰਾਨੀ ਰੱਖਿਆ ਕਰਾਂਗੇ, ਇੱਥੇ ਬੰਦਿਆਂ ਦੀ ਡਿਊਟੀ ਲਾਵਾਂਗੇ। ਪੰਚਾਇਤ ਦੇ ਜਿਹੜੇ ਮੈਂਬਰ ਹੈ ਸਾਡੇ 1 ਨੰਬਰ ਵਾਰਡ, 2 ਨੰਬਰ ਵਾਰਡ, 3 number ward, ਤੇ ਮਹੱਲਾ ਤਿੰਨਾਂ ਨੂੰ ਮੈਂਬਰਾਂ ਦਾ, ਉਹਨਾਂ ਤਿੰਨਾਂ ਦੀ ਡਿਊਟੀ ਲਾਵਾਂਗੇ, ਦੋ ਦੋ ਬੰਦੇ ਉਹਨਾਂ ਦੇ ਨਾਲ ਹੋਰ ਲਾਵਾਂਗੇ।
ਅੱਛਾ, ਤਾਂ ਤੁਸੀਂ ਪੁਲਿਸ ਨੂੰ ਵੀ ਸੂਚਿਤ ਕੀਤਾ ਹੈ ਵੀ ਪੁਲਿਸ ਜਿਹੜੀ ਹੈ ਕਾਰਵਾਈ ਕਰੇ, ਇਸ ਤੇ ਪੁਲਿਸ ਨਾਲ ਸਾਥ ਲਓਗੇ?
ਜਮਾ ਪੁਲਿਸ ਨੂੰ ਵੀ ਜੇ ਕੋਈ ਸਾਥੋਂ ਸਾਨੂੰ ਪਤਾ ਲੱਗੂ ਜਿਵੇਂ ਅਸੀਂ ਉਵੇਂ ਜਿਵੇਂ ਪੁਲਿਸ ਨੂੰ ਵੀ ਸੱਦਾਂਗੇ, ਫੜਾਵਾਂਗੇ ਵੀ, ਨਾਂ ਵੀ ਲਵਾਂਗੇ ਜੇ ਕੋਈ ਇਹ ਕੰਮ ਕਰੂਗਾ ਤਾਂ।
ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ ਕੋਈ ਇਸ ਵਾਰ ਤੇ ਜਿਹੜੇ?
ਨਹੀਂ, ਹਜੇ ਤੀਕ ਸਾਨੂੰ ਕੋਈ ਸਾਹਮਣੇ ਨਹੀਂ ਆਇਆ ਵੀ ਕੋਈ ਕੌਣ ਵੇਚਦਾ, ਕੀ ਕਰਦਾ ਹੈ। ਤੇ ਹਜੇ ਤੱਕ ਐਡਾ ਕੋਈ ਹੈ ਨਹੀਂਗਾ, ਨਾ ਮਾਤਰੀ ਹੈ ਨਸ਼ਾ, ਹੈ ਜ਼ਰੂਰ ਨਸ਼ਾ, ਇਹ ਨਹੀਂ ਵੀ ਨਹੀਂ, ਪਰ ਹਾਂ, ਕੋਈ ਇੱਕ ਮੁੰਡਾ ਹੈ ਕਹਿੰਦੇ ਇੱਥੋਂ ਦਾ ਵੀ, ਜਿਹੜੇ ਉਹ ਲੇਡੀਜ਼ ਕਹਿ ਰਹੀਆਂ ਸੀਗੀਆਂ ਵੀ ਕੋਈ ਸਰਪੰਚ ਹੈ ਉਹਦਾ ਨਾਮ ਮੁੰਡੇ ਦਾ, ਉਹ ਕੋਈ ਵੇਚ ਵੂਚ ਕੇ ਜਾਂਦਾ ਕੋਈ।
ਬਾਹਰ ਦੇ ਲੋਕ ਆ ਕੇ ਵੇਚਦੇ ਆ ਪਿੰਡ ਤਾਂ ਕੀ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਪਿੰਡ ਵਾਸੀ ਆਸੇ ਪਾਸੇ ਵਾਲਿਆਂ ਨੂੰ?
ਮੈਂ ਤਾਂ ਸਾਰੇ ਪਿੰਡ ਨੂੰ, ਨਗਰ ਨਿਵਾਸੀਆਂ ਨੂੰ, ਪੰਚਾਇਤ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਆਪ ਹੰਭਲਾ ਮਾਰੀਏ ਇਸ ਗੱਲ ਤੇ। ਐਡੀ ਗੱਲ ਨਹੀਂ ਵੀ ਇਹ ਨਸ਼ਾ ਬੰਦ ਨਹੀਂ ਹੋਣਾਗਾ, ਅੱਤਵਾਦ ਖਤਮ ਹੋ ਗਿਆ। ਜਿਹੜੇ ਕਹਿੰਦੇ ਸੀ ਵੀ ਨਹੀਂ ਹੋਣਾਗਾ ਅੱਤਵਾਦ ਖਤਮ, ਨਸ਼ਾ ਵੀ ਖਤਮ ਹੋ ਜਾਊਗਾ। ਜੇ ਆਪਾਂ ਚਿੱਕੜ ਸਾਫ਼ ਕਰਨਾ ਤਾਂ ਚਿੱਕੜ 'ਚ ਆਪਾਂ ਨੂੰ ਉਤਰਨਾ ਪੈਣਾ ਹੈਗਾ। ਆਪਾਂ ਨੂੰ ਨਿਗਾਹ ਰੱਖਣੀ ਪੈਣੀ ਹੈ ਹਰੇਕ ਆਪਣੇ ਆਂਢ 'ਚ, ਗੁਆਂਢ 'ਚ, ਸੱਜੇ ਖੱਬੇ ਵੀ ਜਿਹੜਾ ਕੋਈ ਕੋਈ ਕੰਮ ਕਰਦਾ ਹੈ, ਉਹਨੂੰ ਆਪਾਂ ਨੂੰ ਸਿਗਰਟ ਤੇ ਵੀ ਆਪਾਂ ਨੂੰ ਗੱਲਾਂ ਰੱਖਣੀਆਂ ਪੈਣੀਆਂ। ਕੋਈ ਬੰਦਾ ਇਤਲਾਹ ਦਿੰਦਾ, ਆਪਾਂ ਉਹਦਾ ਵੀ ਨਾਂ ਅੱਗੇ ਨਹੀਂ ਆਉਣ ਦੇਵਾਂਗੇ। ਤੇ ਸਾਡੀ ਤਾਂ ਬੇਨਤੀ ਇਹੀ ਹੈ ਵੀ ਸਾਡਾ ਵੀ ਸਹਿਯੋਗ ਦਿਓ, ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ, ਤੇ ਭਾਈ ਆਪਾਂ ਪਿੰਡ ਨੂੰ ਨਸ਼ੇ ਮੁਕਤ ਕਰੀਏ।